ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਵੱਲੋਂ ਆਜ਼ਾਦੀ ਦਿਵਸ ਦੀ ਸੁਰੱਖਿਆ ਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ। ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ, ਭੀੜ-ਭਾੜ ਵਾਲੀਆਂ ਥਾਵਾਂ ਤੇ ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਹਿੱਸਾ ਲਿਆ। ਇਸ ਮਾਰਚ ਦਾ ਮੁੱਖ ਮੰਤਵ ਲੋਕਾਂ ਨੂੰ ਸੁਰੱਖਿਆ ਦਾ ਅਹਿਸਾਸ ਕਰਾਉਣਾ ਤੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦੇਣਾ ਸੀ। ਐਸਐਸਪੀ ਅਮਨੀਤ ਕੌਂਡਲ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ 15 ਅਗਸਤ ਦੇ ਜਸ਼ਨਾਂ ਨੂੰ ਸ਼ਾਂਤੀਪੂਰਵਕ ਢੰਗ ਦੇ ਨਾਲ ਨੇਪਰੇ ਚਾੜ੍ਹਨ ਦੇ ਲਈ ਪੁਲਿਸ ਪੂਰੇ ਤਰੀਕੇ ਦੇ ਨਾਲ ਮੁਸਤੈਦ ਹੈ। ਉਹਨਾਂ ਦੱਸਿਆ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਸ਼ਹਿਰ ਦੇ ਰੇਲਵੇ ਸਟੇਸ਼ਨ, ਬੱਸ ਅੱਡੇ, ਮਾਲ ਤੇ ਹੋਰ ਜਨਤਕ ਥਾਵਾਂ ਤੇ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ ਹੈ ਤੇ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਰੇਲਵੇ ਸਟੇਸ਼ਨ ਤੇ ਯਾਤਰੀਆਂ ਦੇ ਸਮਾਨਾਂ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਗਈ। ਸ਼ੱਕੀ ਵਿਅਕਤੀਆਂ ਤੇ ਖਾਸ ਕਰਕੇ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਕੋਈ ਵੀ ਸ਼ੱਕੀ ਵਸਤੂ ਜਾਂ ਵਿਅਕਤੀ ਨਜ਼ਰ ਆਉਂਦਾ ਹੈ ਤਾਂ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ। ਇਸ ਤੋਂ ਇਲਾਵਾ ਬਠਿੰਡਾ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੀਆਂ ਹੱਦਾਂ ਤੇ ਵੀ ਸੁਰੱਖਿਆ ਪ੍ਰਬੰਧ ਸਖਤ ਕਰ ਦਿੱਤੇ ਗਏ ਨੇ। ਖਾਸ ਕਰਕੇ ਹਰਿਆਣਾ ਦੇ ਨਾਲ ਲੱਗਦੀ ਸਰਹੱਦ ਤੇ ਨਾਕਿਆਂ ਤੇ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਬਿਨਾਂ ਕਾਗਜ਼ਾਤ ਵਾਲੇ ਵਾਹਨਾਂ ਦੀ ਚੈਕਿੰਗ ਹੋ ਰਹੀ ਹੈ। ਐਸਐਸਪੀ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਹਰ ਤਰੀਕੇ ਦੇ ਖਤਰੇ ਨੂੰ ਨਜਿੱਠਣ ਦੇ ਲਈ ਪੂਰੀ ਤਰੀਕੇ ਨਾਲ ਤਿਆਰੀ ਕੀਤੀ ਗਈ ਹੈ। ਉਹ ਬਠਿੰਡਾ ਦੇ ਲੋਕਾਂ ਨੂੰ ਪੂਰੀ ਸੁਰੱਖਿਆ ਪ੍ਰਦਾਨ ਕਰਨ ਦੇ ਵਿੱਚ ਵਚਨਬੱਧ ਨੇ ਤੇ ਉਹਨਾਂ ਕਿਹਾ ਕਿ ਆਮ ਲੋਕਾਂ ਦੇ ਸਹਿਯੋਗ ਨਾਲ ਹੀ ਸੁਰੱਖਿਆ ਪ੍ਰਬੰਧਾਂ ਨੂੰ ਹੋਰ ਮਜ਼ਬੂਤ ਬਣਾਇਆ ਜਾ ਸਕਦਾ ਹੈ।
ਮਾਰਚ ਨੂੰ ਲੈ ਕੇ ਪਲੀਜ਼ ਕੀ ਕਹਿਣਾ?
ਜੀ, 15 ਅਗਸਤ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਸ਼ਹਿਰ ਦੇ ਸੈਂਸਿਟਿਵ ਏਰੀਆਜ਼ 'ਚ ਡੀਆਈਜੀ ਬਠਿੰਡਾ ਰੇਂਜ ਦੀ ਸੁਪਰਵਿਜ਼ਨ ਤਹਿਤ ਅੱਜ ਸਵੇਰੇ ਫਲੈਗ ਮਾਰਚ ਕੱਢਿਆ ਗਿਆ। ਇਹਦੇ 'ਚ ਮੇਰੇ ਨਾਲ ਦੋ ਐਸਪੀ, ਚਾਰ ਪੰਜ ਡੀਐਸਪੀ ਔਰ ਕਾਫੀ ਸਾਰੇ ਸਾਡੇ ਐਸਐਚਓਜ਼ ਵੀ ਨਾਲ ਹੈਗੇ, ਜਿਹੜੇ ਤੁਸੀਂ ਪਿੱਛੇ ਦੇਖ ਰਹੇ ਹੋ। ਇਹ ਇੱਕ ਜਦੋਂ ਵੀ ਕੋਈ ਇੰਪੋਰਟੈਂਟ ਇਵੈਂਟ ਹੁੰਦਾ ਹੈ ਕੰਟਰੀ 'ਚ, ਸਪੈਸ਼ਲੀ 15 ਅਗਸਤ ਤੇ 26 ਜਨਵਰੀ, ਤਾਂ ਪੁਲਿਸ ਵੱਲੋਂ ਵੱਖ-ਵੱਖ ਕੌਨਫੀਡੈਂਸ ਬਿਲਡਿੰਗ ਮੈਜਰਸ ਕੱਢੇ ਜਾਂਦੇ ਆ, ਜਿਵੇਂ ਫਲੈਗ ਮਾਰਚ ਹੋ ਗਿਆ ਜਾਂ ਨਾਕਾਬੰਦੀ ਜਾਂ ਚੈਕਿੰਗ ਆਪਰੇਸ਼ਨਸ। ਉਹਦੇ ਤਹਿਤ ਹੀ ਅੱਜ ਅਸੀਂ ਬਠਿੰਡਾ 'ਚ ਫਲੈਗ ਮਾਰਚ ਕੱਢਿਆ।
ਕਿੰਨੇ ਪੁਲਿਸ ਜਵਾਨ ਸੀ ਮੌਜੂਦ ਨੇ?
ਇਸ ਟਾਈਮ ਪਹਿਲਾਂ ਸਾਡੀ ਰਿਹਰਸਲ ਸੀ, ਉਸ ਤੋਂ ਬਾਅਦ ਜਿੰਨੇ ਵੀ ਆਫੀਸਰਸ ਦੀ ਡਿਊਟੀ ਲੱਗੀ ਆ, ਉਹ ਐਸਐਚਓਜ਼ ਆਫੀਸਰ, ਸਾਡੇ ਪੀਐਸਓ, ਕਿਊਆਰਟੀ ਟੀਮਸ, ਉਹ ਸਾਰੇ ਸਾਡੇ ਨਾਲ ਹੈ ਔਰ ਸ਼ਾਮ ਨੂੰ ਵੀ ਅਸੀਂ ਵੱਖ-ਵੱਖ ਕੋਈ ਨਾ ਕੋਈ ਨਾਕਾਬੰਦੀ ਕਰਦੇ ਰਵਾਂਗੇ, because 15 ਅਗਸਤ ਬਹੁਤ ਇੰਪੋਰਟੈਂਟ ਇਵੈਂਟ ਹੁੰਦਾ ਹੈ।
ਮੈਮ, ਰੇਲਵੇ ਸਟੇਸ਼ਨ ਵੀ?
ਹਾਂਜੀ, ਰਾਤ ਨੂੰ ਵੀ ਕੀਤਾ ਸੀ, ਹੁਣ ਵੀ ਅਸੀਂ ਇੱਕ ਰਾਊਂਡ ਲਾ ਕੇ ਆਏ ਹਾਂ ਤੇ ਥੋੜੀ ਦੇਰ ਬਾਅਦ ਅਸੀਂ ਹੋਰ ਵੀ ਬਠਿੰਡਾ ਦੇ ਵੱਖ-ਵੱਖ ਰੇਲਵੇ ਸਟੇਸ਼ਨ 'ਤੇ ਚੈਕਿੰਗ ਕਰਾਂਗੇ।
ਡੀਜੀਪੀ ਸਾਹਿਬ ਆਏ ਸੀ, ਕੋਈ ਸਪੈਸ਼ਲ ਪ੍ਰੋਗਰਾਮ ਸੀ ਕਿ 15 ਅਗਸਤ ਨੂੰ?
ਡੀਜੀਪੀ ਸਰ ਜੀ, ਪੂਰੇ ਪੰਜਾਬ 'ਚ ਸਾਰੇ ਰੇਂਜਸ ਦੀ ਉਹਨਾਂ ਨੇ ਪਿਛਲੇ 2 ਦਿਨਾਂ 'ਚ ਮੀਟਿੰਗਸ ਕੀਤੀਆਂ। ਕੱਲ੍ਹ ਉਹਨਾਂ ਦੀ ਪਹਿਲਾਂ ਫਿਰੋਜ਼ਪੁਰ, ਫਰੀਦਕੋਟ ਰੇਂਜ ਸੀਗੇ, ਫਿਰ ਬਠਿੰਡਾ ਰੇਂਜ, ਉਸ ਤੋਂ ਬਾਅਦ ਪਟਿਆਲਾ ਰੇਂਜ। ਇਸੇ ਤਰ੍ਹਾਂ ਪਿਛਲੇ 2 ਦਿਨ ਪਹਿਲਾਂ ਵੀ। ਸੋ ਇਹ ਵੀ ਉਹਨਾਂ ਦਾ ਵੀ 15th ਅਗਸਤ ਦੇ ਮੱਦੇਨਜ਼ਰ ਸਾਰੇ ਐਸਐਚਓ ਲੈਵਲ ਤੱਕ ਬਰੀਫਿੰਗ ਕੀਤੀ ਗਈ, ਜਿਹੜੇ ਵੀ ਸਿਕਿਉਰਿਟੀ ਦੇ ਪੁਆਇੰਟਸ ਹੁੰਦੇ ਆ ਜਾਂ ਆਰਗੇਨਾਈਜ਼ਡ ਕ੍ਰਾਈਮ ਜਾਂ ਡਰੱਗਸ ਦੇ ਰਿਲੇਟਡ, ਉਹਦੇ ਆਪਣੀ ਇਨਸਟਰਕਸ਼ਨਸ ਦੇਣ ਤੇ ਗਰਾਊਂਡ ਦੀ ਫੀਡਬੈਕ ਲੈਣ ਦੀ ਉਹਨਾਂ ਦੀ ਕੱਲ੍ਹ ਮੀਟਿੰਗ ਸੀਗੀ।
15 ਅਗਸਤ ਨੂੰ ਲੈ ਕੇ ਕਿਸ ਤਰੀਕੇ ਦੀ ਖਾਸ ਜਿਹੜੀਆਂ ਹਦਾਇਤਾਂ ਨੇ ਪੁਲਿਸ ਦੇ ਵੱਲੋਂ ਆਪਣੇ ਮੁਲਾਜ਼ਮਾਂ ਨੂੰ, ਔਰ ਕੁਝ ਸੈਂਸਿਟਿਵ ਇਲਾਕੇ ਕਿਹੜੇ ਕਿਹੜੇ ਨੇ ਜਿੱਥੇ ਸਪੈਸ਼ਲ ਨਾਕਾਬੰਦੀ ਜਿਹੜੀ ਕੀਤੀ ਗਈ?
ਕੁਝ ਸੈਂਸਿਟਿਵ ਇਲਾਕੇ ਇਸ ਤਰ੍ਹਾਂ ਮੈਂ ਓਪਨਲੀ ਨਹੀਂ ਦੱਸਦੀ ਹੁੰਦੀ because ਇਹ ਸਿਕਿਉਰਿਟੀ ਐਸਪੈਕਟ ਹੁੰਦਾ, ਬਟ ਜੋ ਵੀ ਸਾਡੇ ਅਕੋਰਡਿੰਗ ਜ਼ਿਲ੍ਹੇ ਦੇ ਸੰਵੇਦਨਸ਼ੀਲ ਏਰੀਆਜ਼ ਹੈ, ਉੱਥੇ ਅਸੀਂ ਆਪਣੀ ਪੁਲਿਸ ਦੀ ਪ੍ਰੈਜ਼ੈਂਸ ਸ਼ੋ ਕਰ ਰਹੇ ਔਰ ਅਸੀਂ ਵੱਖ-ਵੱਖ ਸਿਕਿਉਰਿਟੀ ਦੇ ਪ੍ਰੋਗਰਾਮ ਵੀ ਕੱਢ ਰਹੇ ਸੋ that ਕੋਈ ਵੀ ਮਾੜੇ ਅਨਸਰ ਕੋਈ ਪ੍ਰੋਗਰਾਮ ਸਪੋਇਲ ਨਾ ਕਰਨ।